ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕਿੱਦਾਂ, ਠੀਕ ਹੋ? ਉਮੀਦ ਕਰਦੀ ਹਾਂ ਤੁਸੀਂ ਸਭ ਠੀਕ ਹੀ ਹੋਵੋਗੇ। ਅੱਜ ਮੇਰੀ ਭੈਣ ਆਈ ਹੋਈ ਹੈ ਜੀ ਘਰ। ਮੈਂ ਨਾ ਸਾਰਿਆਂ ਨੂੰ ਦੇਖ ਕੇ ਤਾਂ ਉਹ ਹੁਣ ਜ਼ਰਾ ਕੁ ਆਪਣੇ ਫੋਨਾਂ 'ਚ ਬਿਜ਼ੀ ਹੋਏ ਆ, ਤੇ ਮੈਨੂੰ ਆਇਆ ਵੀ ਮੈਂ ਇਸੇ ਟੌਪਿਕ ਤੇ ਕਿਉਂ ਨਾ ਅੱਜ ਜਿਹੜੀ ਆ video ਬਣਾਈ ਜਾਵੇ। ਆਪਾਂ ਦੇਖੋ, ਪਹਿਲਾਂ ਤਾਂ ਜਦੋਂ ਅੱਗੇ ਕੋਈ ਕਿਸੇ ਨੇ ਆਉਣਾ ਜਾਣਾ ਹੁੰਦਾ ਸੀ ਨਾ, ਰਿਸ਼ਤੇਦਾਰਾਂ ਨੇ ਕਿਸੇ ਨੇ ਇੱਕ ਦੂਜੇ ਦੇ ਘਰ, ਤਾਂ ਆਪਾਂ ਇਹ ਨਹੀਂ ਸੀ ਹੁੰਦਾ ਵੀ ਉਦੋਂ ਕਿਹੜਾ ਫੋਨ ਹੁੰਦੇ ਸੀਗੇ, ਏਦਾਂ ਹੀ ਚਲੇ ਜਾਈਦਾ ਸੀ। ਤਾਂ ਪਰ ਉਹ ਜਦੋਂ ਇੱਕਦਮ ਆਉਂਦੇ ਸੀ ਪ੍ਰਾਹੁਣੇ ਨਾ, ਉਹਨਾਂ ਦੇ ਆਉਣ ਦਾ ਇੱਕ ਵੱਖਰਾ ਹੀ ਇੱਕ ਜਿੱਦਾਂ ਚਾਅ ਜਿਹਾ ਬੜਾ, ਇੱਕ ਬੜੀ ਖੁਸ਼ੀ ਹੁੰਦੀ ਸੀ ਜਦੋਂ ਕੋਈ ਅਚਾਨਕ ਆਉਂਦਾ ਸੀਗਾ। ਹੁਣ ਤਾਂ ਪਹਿਲਾਂ ਹੈ ਨਾ ਕਿ ਪੁੱਛਣਾ ਪੈਂਦਾ ਆ ਵੀ ਕਿੱਦਾਂ ਤੁਸੀਂ ਘਰ ਹੀ ਆ, ਵੀ ਅਸੀਂ ਵੀ ਆਉਣਾ ਆ। ਆਹ ਦੇਖ ਲਓ ਹੁਣ ਰੌਲਾ ਵੀ ਕਿੱਦਾਂ ਪੈਂਦਾ ਆ ਸਾਡੇ, ਹੈ ਨਾ, ਤੇ ਪ੍ਰਾਹੁਣੇ ਆਏ ਹੋਏ ਆ ਸਾਡੇ, ਇਸ ਕਰਕੇ। ਤੇ ਫਿਰ ਤਾਂ ਹੁਣ ਕੀ ਹੋ ਗਿਆ, ਹੁਣ ਪਹਿਲਾਂ ਫੋਨ ਤੇ ਆਪਾਂ ਦੱਸ ਦਿੰਦੇ ਹਾਂ, ਫਿਰ ਅਗਲੇ ਦੇ ਘਰ ਜਾਂਦੇ ਹਾਂ। ਅੱਧਾ ਕੁ ਚਾਅ ਤਾਂ ਪਹਿਲਾਂ ਇੰਨਾ ਕੁ ਹੁੰਦਾ ਆ ਵੀ ਹਾਂ ਆਉਣਾ ਆਉਣਾ, ਫਟਾਫਟ ਤਿਆਰੀ ਕਰੀਦੀ। ਅੱਗੇ ਵੱਖਰਾ ਹੁੰਦਾ ਸੀ, ਖਿੜਕੀ ਥਾਣੀ ਬਿਸਕੁਟ ਫੜਾਈਂ, ਪ੍ਰਾਹੁਣਿਆਂ ਨੂੰ ਕਿਤੇ ਪਤਾ ਨਾ ਲੱਗ ਜਾਵੇ, ਬੜਾ ਏਦਾਂ ਹੁੰਦਾ ਸੀ। ਪਰ ਹੁਣ ਇਹ ਆ ਵੀ ਹੁਣ ਆਪਾਂ ਪਹਿਲਾਂ ਹੀ ਸਮਾਨ ਲਿਆ ਕੇ ਰੱਖ ਲਈਦਾ ਆ। ਤੇ ਦੂਸਰੀ ਗੱਲ ਇਹ ਆ ਵੀ ਜਦੋਂ ਆਪਾਂ ਕਿਸੇ ਦੇ ਘਰ ਜਾਂਦੇ ਆ, ਇਹ ਕੰਮ ਤਾਂ ਆਪਾਂ ਨਹੀਂ ਕਰਨੇ ਹੈਗੇ। ਮੈਂ ਤਾਂ ਇਹ ਕਹਿੰਦੀ ਆ ਵੀ ਜਦੋਂ ਆਪਾਂ ਕਿਸੇ ਦੇ ਘਰ ਜਾਂਦੇ ਆ, ਫਟਾਫਟ ਪਹਿਲਾਂ ਫੋਨ ਕੱਢਦੇ ਜੇਬ ਚੋਂ, ਪਹਿਲਾਂ ਫੋਨ ਹੀ ਦੇਖਣ ਲੱਗ ਪੈਂਦੇ ਆ। ਤੇ ਜਾਂ ਫਿਰ ਅਗਲੇ ਜਿਨ੍ਹਾਂ ਦੇ ਜਾਈਦਾ ਉਹ ਵੀ ਫੋਨ ਤੇ ਲੱਗੇ ਰਹਿੰਦੇ ਆ, ਹਾਂਜੀ ਹਾਂਜੀ ਕਰਕੇ ਬਸ ਫੋਨ ਤੇ ਧਿਆਨ ਫੋਨ ਤੇ ਹੁੰਦਾ, ਅਗਲੇ ਨੂੰ ਹੁੰਗਾਰਾ ਮਾੜਾ ਜਿਹਾ ਦੇ ਦਿੰਦੇ ਆ। ਮੈਂ ਕਹਿੰਦੀ ਆਪਾਂ ਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਆਪਾਂ ਘੜੀ ਘੰਟਾ 2 ਘੰਟਾ ਬੈਠਣਾ ਹੁੰਦਾ, ਕਿਉਂ ਨਾ ਆਪਾਂ ਰਲ ਮਿਲ ਕੇ ਇੱਕ ਦੂਜੇ ਨਾਲ ਗੱਲਾਂ ਬਾਤਾਂ ਕਰੀਏ, ਹੈ ਨਾ, ਤੇ ਵੀ ਅਗਲੇ ਦੇ ਹਾਲ ਚਾਲ ਆਪਾਂ ਪੁੱਛੀਏ। ਤੇ ਆ ਜਾਓ ਹੁਣ ਮੈਂ ਤੁਹਾਨੂੰ ਦਿਖਾਉਂਦੀ ਆ ਉੱਧਰ ਕਿੱਦਾਂ ਫੋਨ ਲੈ ਲੈ ਕੇ ਬੈਠੇ ਆ ਸਾਰੇ ਜਾਣੇ। ਤੇ ਆਹ ਦੇਖਿਓ ਸਹੀ ਤੁਸੀਂ ਸਾਰੇ, ਵਿੱਚ ਮੇਰੀ ਭੈਣ, ਵਿੱਚ ਉਹਦੇ ਭਾਣਜੇ ਕਿੱਦਾਂ ਬੈਠੇ ਆ ਫੋਨ ਲੈ ਲੈ ਕੇ। ਆ ਜਾਓ ਤੁਹਾਨੂੰ ਮੈਂ ਦਿਖਾਉਂਦੀ ਆ ਉੱਧਰ ਜਾ ਕੇ। ਤੇ ਆਓ ਤੁਹਾਨੂੰ ਮੈਂ ਦਿਖਾਉਂਦੀ ਆ, ਦੇਖੋ ਕਿੱਦਾਂ ਫੋਨਾਂ ਤੇ ਲੱਗੇ ਹੋਏ ਆ। ਇਹ ਨਹੀਂ ਕਹਿਣਾ ਹੈਗਾ ਵੀ ਚੱਲ ਮਾਸੀ ਆਈ ਆ, ਉਹਦੇ ਨਾਲ ਗੱਲਾਂ ਕਰ ਲਈਏ। ਤੇ ਮਾਸੀ ਵੀ ਘੱਟ ਨਹੀਂ ਹੈਗੀ, ਉਹ ਵੀ ਫੋਨ ਤੇ ਹੀ ਲੱਗੀ ਹੋਈ ਆ। ਆ ਜਾਓ ਮੈਂ ਤੁਹਾਨੂੰ ਦਿਖਾਉਂਦੀ ਆ ਇੱਧਰ ਕਮਰੇ 'ਚ। ਇੱਧਰ ਦੇਖਿਓ, ਆਹ ਲੱਗਾ ਆ ਇੱਕ ਉੱਧਰ, ਉਹ ਭੈਣ ਵੀ ਲੱਗੀ ਹੋਈ ਆ। ਤੇ ਆਹ ਦੇਖ ਲਓ, ਆਹ ਛੋਟਾ ਇਹ ਵੀ ਫੋਨ ਤੇ ਲੱਗਾ। ਭਾਣਜੀ ਦੇਖ ਲਓ ਆਰਾਮ ਨਾਲ ਬੈਠੀ ਆ। ਦੇਖ ਲਓ ਵੀ ਇਹਨਾਂ ਨੂੰ ਕੀ, ਇਹ ਇੱਦਾਂ ਦੇ ਅੱਜ ਕੱਲ੍ਹ ਦੇ ਮਾਹੌਲ ਹੋ ਗਏ ਆ, ਬੰਦਾ ਕੀ ਕਰੇ, ਇਹ ਫੋਨਾਂ ਨੇ ਮੱਤ ਮਾਰੀ ਪਈ ਆ। ਭੈਣ ਦਾ ਫੋਨ ਤੁਹਾਨੂੰ ਮੈਂ ਦਿਖਾਉਂਦੀ ਆ ਚੰਗੀ ਤਰ੍ਹਾਂ। ਇਹ
ਆਪ ਵੀ ਤਾਂ ਫੋਨ ਲੈ ਕੇ ਲੱਗੇ।
ਆਹ, ਤੇ ਮੈਨੂੰ ਕਹਿੰਦਾ, ਤੁਸੀਂ ਵੀ ਤਾਂ ਫੋਨ ਲੈ ਕੇ ਲੱਗੇ ਆ। ਮੈਂ ਤਾਂ ਇਹ ਕਹਿੰਦੀ ਆ ਵੀ ਜੇ ਬੰਦਾ ਕਿ ਆਏ ਆ, ਤੁਸੀਂ ਗੱਲਾਂ ਬਾਤਾਂ ਕਰੋ, ਮਾਸੀ ਆਪਣੀ ਨਾਲ ਗੱਲਾਂ ਕਰੋ। ਮਾਸੀ ਕਿਹੜਾ ਘੱਟ ਆ? ਦੇਖ ਲੈ ਹੁਣ ਹੱਸਦੀ ਆ ਮੂੰਹ ਦੇ ਦੇ ਕੇ ਵਿੱਚ ਉੱਧਰ ਨੂੰ। ਇਹ ਦੇਖ ਲੈ, ਲੈ ਫੋਨ ਹੀ ਦੇਖੀ ਜਾਂਦੀ, ਦੇਖ ਲੈ। ਫੇਰ ਕਹਿਣਾ ਮੇਰੀ ਬਾਂਹ ਦੁਖਦੀ ਆ। ਹੁਣ ਦੇਖ ਲੈ ਵੀ ਆਹ ਵੱਡੇ ਨੇ ਤੇ ਫੋਨ ਦਿੱਤਾ ਰੱਖ, ਇਹ ਸ਼ੈਤਾਨ ਬਹੁਤ ਆ। ਭੈਣ ਨੇ ਵੀ ਰੱਖ ਦਿੱਤਾ, ਲੈ ਉਹਨੇ ਵੀ ਰੱਖ ਦਿੱਤਾ, ਆਹ ਛੋਟੇ ਨੇ ਵੀ ਰੱਖਤਾ। ਹੁਣ ਸਾਰਿਆਂ ਨੇ ਫੋਨ ਰੱਖ ਤੇ ਵੀ ਆਪਾਂ ਤਾਂ ਬਹੁਤ ਵਧੀਆ ਹੋ ਗਏ ਆ। ਤੇ ਮੈਂ ਵੀ ਹੁਣ ਜਿਹੜਾ ਫੋਨ ਹੈ, ਮੈਂ ਵੀ ਰੱਖ ਦਿੰਨੀ ਆ, ਪਰ ਨਾ ਦੇਖ ਲਓ ਵੀ ਹੁਣ ਕਿੱਦਾਂ ਦਾ ਸਮਾਂ ਆ ਗਿਆ ਆ, ਆਪਾਂ ਕਿਤੇ ਜਾ ਕੇ ਵੀ ਆਪਾਂ ਫੋਨ ਬੰਦ ਨਹੀਂ ਕਰਦੇ ਹੈਗੇ, ਇੱਦਾਂ ਦੀ ਆ ਹੁਣ ਤਾਂ ਸਮਾਂ ਆ ਗਿਆ ਆ। ਤੇ ਪਰ ਆਪਾਂ ਨੂੰ ਇਸ ਤਰ੍ਹਾਂ ਨਹੀਂ। ਇੱਧਰ ਵਹੁਟੀ ਸਾਡੀ ਵਿਚਾਰੀ ਦੇਖ ਲਓ ਗਰਮੀ 'ਚ ਲੱਗੀ ਹੋਈ ਆ। ਨਹੀਂ ਪਰ ਉੱਦਾਂ ਏਸੀ ਲਾਇਆ ਹੋਇਆ ਤੇ ਹੁਣ ਐਨ ਪੂਰਾ ਠੰਡਾ ਹੋਇਆ ਪਿਆ ਆ। ਤਾਂ ਅੱਜ ਨਹੀਂ ਦੇਖ ਲਓ ਐਨ ਵਧੀਆ ਤਰੀਕੇ ਨਾਲ ਲੱਗੀ ਆ, ਰੋਟੀ ਰੂਟੀ ਬਣਾਈ ਜਾਂਦੀ ਆ ਤੇ ਮੈਂ ਵੀ ਇਹਦੇ ਨਾਲ ਥੋੜ੍ਹੀ ਬਹੁਤੀ ਹੈਲਪ ਕਰ ਦਿੰਦੀ ਜਿੱਦਾਂ, ਹੈ ਨਾ।